ਤੁਸੀਂ ਦੇਖ ਸਕਦੇ ਹੋ ਵੀ ਅੱਧਾ ਕਿਲੋ ਦਹੀਂ ਹੈ, ਹਨਾ? ਆਹ ਦੇਖੋ, ਤੇ ਬਸ ਇਹਦੇ ਵਿੱਚ ਆਪਾਂ ਇੱਕ ਆਹ ਚੀਜ਼ ਪਾਣੀ ਹੈ। ਆਹ ਲਓ, ਤੇ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਜੀ, ਅੱਧਾ ਕਿਲੋ ਘਿਓ ਦਹੀਂ ਦੇ ਵਿੱਚ ਕਿੰਨਾ ਜ਼ਿਆਦਾ ਮੱਖਣ ਨਿਕਲ ਗਿਆ ਹੈ। ਇਹ ਪੂਰੀ ਵੀਡੀਓ ਤੁਹਾਨੂੰ ਦੇਖਣੀ ਪੈਣੀ ਇਹਦੇ ਵਾਸਤੇ। ਅੱਜ ਤੁਹਾਨੂੰ ਆਪਾਂ ਇੱਕ ਚੁੰਨੀ ਦੇ ਵਿੱਚ ਆ ਸਾਰੇ ਭਾਂਡੇ ਰੱਖ ਕੇ ਦੱਸਾਂਗੇ। ਬਹੁਤ ਜ਼ਿਆਦਾ ਕਮਾਲ ਦੇ ਅੱਜ ਦੇ ਟਿਪਸ ਹੋਣ ਵਾਲੇ ਆ। ਸਾਡੇ ਇੱਥੇ ਹੁੰਦੇ ਆ ਨਾ ਬੱਚੇ ਦੀਆਂ ਸ਼ਰਟਾਂ, ਟੀ-ਸ਼ਰਟਾਂ, ਪੈਂਟਾਂ ਵਗੈਰਾ ਹੁੰਦੇ ਆ, ਤੇ ਇਹਨਾਂ ਦੇ ਬਟਨ ਬਹੁਤ ਜਲਦੀ ਟੁੱਟ ਜਾਂਦੇ ਆ, ਹੈ ਨਾ? ਤੇ ਇਹਨਾਂ ਦੇ ਬਟਨ ਨੂੰ ਹੈ ਨਾ ਆਪਾਂ ਕਿਸ ਤਰ੍ਹਾਂ ਵਧੀਆ ਢੰਗ ਨਾਲ ਰੱਖ ਸਕਦੇ ਹਾਂ, ਮਤਲਬ ਜਿਹੜੇ ਜਲਦੀ ਟੁੱਟਣ। ਇਹਦੇ ਵਾਸਤੇ ਆਪਾਂ ਕੀ ਕਰਨਾ, ਤੁਸੀਂ ਦੇਖ ਸਕਦੇ ਹੋ, ਇੱਥੇ ਮੈਂ ਨੇਲ ਪੋਲਿਸ਼ ਲਈ ਹੈ। ਨੇਲ ਪੋਲਿਸ਼ ਜਿੱਥੇ ਵੀ ਆਪਾਂ ਧਾਗੇ ਵਗੈਰਾ ਹੈਗਾ ਨਾ, ਜਿੱਦਾਂ ਬੱਚੇ ਦੀ ਯੂਨੀਫਾਰਮ ਹੋ ਗਈ, ਉਹਨਾਂ ਦੇ ਉੱਤੇ ਲਗਾ ਦੇਣਾ। ਉਸੇ ਕਲਰ ਦੀ ਤੁਸੀਂ ਨੇਲ ਪੋਲਿਸ਼ ਲੈਣੀ ਜਾਂ ਲਾਈਟ ਕਲਰ ਦੀ ਤੁਸੀਂ ਲੈ ਸਕਦੇ ਹੋ। ਫਿਰ ਇਹਨਾਂ ਨੂੰ ਸੁੱਕਣ ਵਾਸਤੇ ਰੱਖ ਦੇਣਾ। ਇਸੇ ਤਰ੍ਹਾਂ ਤੁਸੀਂ ਦੇਖਦਾ ਪੈਂਟ ਦੀ ਜੀਨਸ ਵਗੈਰਾ ਹੁੰਦੀ ਆ, ਉਹਨਾਂ ਦੇ ਦੇਖੋ ਧਾਗੇ ਵਗੈਰਾ ਜਿਹੜੇ ਆ ਨਾ, ਇਹਨਾਂ 'ਤੇ ਐਨ ਚੰਗੀ ਤਰ੍ਹਾਂ ਨੇਲ ਪੋਲਿਸ਼ ਲਗਾ ਦੇਣੀ ਆ, ਤੇ ਇਹਨਾਂ ਦੇ ਜਿਹੜੀ ਧਾਗੇ ਵਗੈਰਾ ਨਾ, ਉਹਦੀ ਮਜ਼ਬੂਤੀ ਬਹੁਤ ਜ਼ਿਆਦਾ ਰਹਿਣੀ, ਬਟਨ ਛੇਤੀ ਨਹੀਂ ਟੁੱਟਣੇ ਹੈਗੇ ਆ। ਅਗਲੀ ਟਿਪ ਹੈਗੀ ਹੈ ਜੀ, ਆਪਣੇ ਇੱਦਾਂ ਘਰਾਂ ਦੇ ਵਿੱਚ ਤਾਰਾਂ ਦਾ ਬਹੁਤ ਜ਼ਿਆਦਾ ਖਿਲਾਰਾ ਪਿਆ ਹੁੰਦਾ ਹੈ ਨਾ, ਇਹਨਾਂ ਨੂੰ ਬੰਨੋ ਜਾਂ ਮਤਲਬ ਬਹੁਤ ਜ਼ਿਆਦਾ ਝੰਜਟ ਹੁੰਦੀ ਹੈ ਅਤੇ ਸਾਫ਼ ਸਫਾਈ ਕਰਨ ਵਿੱਚ ਵੀ ਮੁਸ਼ਕਲ ਹੁੰਦੀ ਹੈ। ਆਪਾਂ ਕੀ ਕਰਨਾ, ਇਹਨਾਂ ਨੂੰ ਤਾਰਾਂ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਇਕੱਠੇ ਕਰ ਲੈਣਾ। ਇਕੱਠੇ ਕਰਨ ਤੋਂ ਬਾਅਦ ਆਪਣੇ ਪਾਸ ਕਲੱਚਰ ਵਗੈਰਾ ਹੁੰਦੀਆਂ ਹੈ ਨਾ, ਕਲੱਚਰ ਲੈ ਲੈਣੇ, ਛੋਟੇ ਕਲੱਚਰ ਜਿਹੜੇ ਬੇਕਾਰ ਹੀ ਪਏ ਹੁੰਦੇ ਆ। ਇਹਨਾਂ ਨਾਲ ਆਪਾਂ ਇਸ ਤਰ੍ਹਾਂ ਤਾਰਾਂ ਨੂੰ ਐਨ ਬਿਲਕੁਲ ਜੋੜ ਦੇਣਾ ਹੈ ਅਤੇ ਦੇਖਣ ਨੂੰ ਵੀ ਵਧੀਆ ਲੱਗਦੇ ਹੈ, ਅਤੇ ਦੂਜਾ ਇਹ ਵੀ ਘਰਾਂ ਦੀ ਸਾਫ਼ ਸਫਾਈ ਵੀ ਐਨ ਚੰਗੀ ਤਰ੍ਹਾਂ ਹੋ ਜਾਂਦੀ ਹੈ। I hope ਇਹ ਵਾਲੀ ਟਿਪ ਵੀ ਤੁਹਾਨੂੰ ਵਧੀਆ ਲੱਗੀ ਹੋਊਗੀ। ਜਿਹੜੀ ਅਗਲੀ ਟਿਪ ਹੈਗੀ, ਉਹ ਭਾਂਡਿਆਂ ਨੂੰ ਲੈ ਕੇ ਹੈਗੀ ਆ। ਭਾਂਡੇ ਗਰਮੀ ਦੇ ਦਿਨਾਂ ਦੇ ਭਾਂਡੇ ਆ ਬਹੁਤ ਜ਼ਿਆਦਾ ਮਤਲਬ ਜੂਠੇ ਹੁੰਦੇ ਆ, ਅਤੇ ਬੱਚਿਆਂ ਦੀ ਆਦਤ ਹੁੰਦੀ ਹੈ ਵੀ ਜਿਹੜੇ ਭਾਂਡੇ ਦਿੱਤੇ ਹੁੰਦੇ ਪਾਣੀ ਵਗੈਰਾ ਪੀਣ, ਉਹ ਨਹੀਂ ਲੈਣੀ, ਨਵੇਂ ਤੋਂ ਨਵਾਂ ਗਲਾਸ ਵਿੱਚੋਂ ਕੱਢੀ ਜਾਣਾ, ਹੈ ਨਾ? ਗਰਮੀਆਂ ਦੇ ਦਿਨਾਂ ਵਿੱਚ ਭਾਂਡੇ ਮਾਂਜਣੇ ਬਹੁਤ ਔਖੇ ਆ। ਸਿੰਪਲ ਜਿਹਾ ਤਰੀਕਾ ਦੱਸਾਂਗੀ ਜਿਹੜੇ ਤੁਹਾਡੇ ਬਰਤਨ ਵਗੈਰਾ ਛੇਤੀ ਜੂਠੇ ਨਹੀਂ ਹੋਣੇ। ਦੁਪੱਟਾ ਲੈ ਲਓ, ਜਾਂ ਇੱਥੇ ਮੇਰੇ ਕੋਲ ਇੱਕ ਪੀਸ ਪਿਆ ਹੋਇਆ ਸੀਗਾ ਕੱਪੜੇ ਦਾ, ਉਹ ਲੈ ਲੈਣਾ। ਆਪਾਂ ਇਹਦੇ ਨਾਲ ਚੰਗੀ ਤਰ੍ਹਾਂ ਟੱਬ ਨੂੰ ਢੱਕ ਲੈਣਾ। ਤੁਹਾਡੇ ਕੋਲ ਜਿੱਥੇ ਵੀ ਤੁਸੀਂ ਭਾਂਡੇ ਵਗੈਰਾ ਰੱਖਦੇ, ਉੱਥੇ ਤੁਸੀਂ ਇਹਨੂੰ ਢੱਕ ਲੈਣਾ ਹੈ। ਢੱਕਣ ਤੋਂ ਬਾਅਦ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਟੱਬ ਦੇ ਥੱਲੇ ਨੱਪ ਦੇਣਾ, ਅਤੇ ਬਾਅਦ ਵਿੱਚ ਤੁਸੀਂ ਕੀ ਕਰਨਾ ਹੈ, ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਅਤੇ ਆਪਾਂ ਬਾਅਦ ਵਿੱਚ ਇਹਨੂੰ ਕੋਈ ਦੁਪੱਟੇ ਨਾਲ ਜਾਂ ਕਿਸੇ ਧਾਗੇ ਨਾਲ ਤੁਸੀਂ ਇਹਨੂੰ ਇਸ ਤਰ੍ਹਾਂ ਬੰਨ੍ਹ ਦੇਣਾ। ਇੱਕ ਤਾਂ ਭਾਂਡੇ ਵੀ ਨਹੀਂ ਜੂਠੇ ਹੋਣੇ, ਦੂਜਾ ਗਰਮੀਆਂ ਦੇ ਦਿਨ ਮੱਖੀ ਮੱਛਰ ਵਗੈਰਾ ਵੀ ਨਹੀਂ ਭਾਂਡਿਆਂ 'ਤੇ ਬਹਿਣੇ, ਅਤੇ ਜਿਹੜੇ ਵੀ ਗਲਾਸ ਵਗੈਰਾ ਬੱਚੇ ਨੂੰ ਦਿੱਤੇ ਹੋਣੇ, ਉਹਦੇ ਵਿੱਚ ਹੀ ਉਹਨੇ ਪਾਣੀ ਪੀਣਾ ਹੈ ਅਤੇ ਵਾਰ-ਵਾਰ ਭਾਂਡੇ ਮਾਂਜਣ ਤੋਂ ਵੀ ਛੁਟਕਾਰਾ ਮਿਲਣਾ ਹੈ। ਅਤੇ I hope ਇਹ ਵਾਲੀ ਟਿਪ ਵੀ ਤੁਹਾਨੂੰ ਵਧੀਆ ਲੱਗੀ ਹੋਇਆ। ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਆਪਣੇ ਫੈਮਿਲੀ ਮੈਂਬਰ 'ਚ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਇੱਕ ਮੈਂ ਵੀਡੀਓ ਪਾਈ ਸੀ ਕਿ ਆਪਾਂ ਕਿੱਦਾਂ ਅੱਧਾ ਕਿਲੋ ਦਹੀਂ ਵਿੱਚ 2 ਕਿਲੋ ਮੱਖਣ ਕੱਢ ਸਕਦੇ ਹਾਂ। ਬਹੁਤ ਜ਼ਿਆਦਾ ਕਮੈਂਟ ਆਏ ਸੀ। ਚਲਿਏ ਅੱਜ ਤੁਹਾਡੇ ਨਾਲ ਆਪਾਂ ਤੇ ਚਲਿਏ ਆਪਾਂ ਤੁਹਾਨੂੰ ਦੱਸਦੇ ਵੀ ਆਪਾਂ ਅੱਜ ਅੱਧਾ ਕਿਲੋ ਦਹੀਂ ਦੇ ਵਿੱਚੋਂ 2 ਕਿਲੋ ਮੱਖਣ ਕਿੱਦਾਂ ਕੱਢਣਾ ਹੈ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਆਪਾਂ ਇੱਥੇ ਅੱਧਾ ਕਿਲੋ ਦਹੀਂ ਲਿਆ ਹੋਇਆ ਹੈ, ਪਤੀਲੇ ਦੇ ਵਿੱਚ ਪਾ ਲਿਆ ਹੈ। ਆਪਾਂ ਹੁਣ ਇਹਦੇ ਵਿੱਚ ਐਡ ਕਰਾਂਗੇ ਮਲਾਈ।
ਜਦੋਂ ਤੁਸੀਂ ਦਹੀਂ ਦੇ ਨਾਲ ਮਲਾਈ ਪਾਉਂਦੇ ਹੋ ਤਾਂ ਮੱਖਣ ਜ਼ਿਆਦਾ ਆ ਜਾਂਦਾ ਹੈ। ਇਹਦੇ ਵਿੱਚ ਆਪਾਂ ਗਰਮ ਪਾਣੀ ਥੋੜ੍ਹਾ ਜਿਹਾ ਐਡ ਕਰਤਾ ਤੇ ਹੁਣ ਆਪਾਂ ਲਾ ਦੇਵਾਂਗੇ ਮਧਾਣੀ। ਤੇ ਲੋ ਜੀ, ਤੁਸੀਂ ਦੇਖ ਸਕਦੇ ਹੋ, ਬਸ 15 ਕੁ ਮਿੰਟਾਂ ਜਾਂ 10 ਕੁ ਮਿੰਟ ਤੱਕ ਮੈਂ ਮਧਾਣੀ ਕਰ ਦਿੱਤੀ ਸੀਗੀ ਬੰਦ। ਤੇ ਇੱਦਾਂ ਹੀ ਸਾਡੇ ਬੱਤੀ ਵਗੈਰਾ ਵੀ ਚੱਲ ਜਾਂਦੀ, ਉਸ ਕਰਕੇ 15 ਕੁ ਮਿੰਟ ਲੱਗੀ ਗਏ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਮੱਖਣ ਤੁਹਾਡੇ ਸਾਹਮਣੇ, ਤਾਂ ਆਪਾਂ ਕੱਢ ਕੇ ਵੀ ਮੱਖਣ ਤੁਹਾਨੂੰ ਦੱਸਾਂਗੇ। ਤੇ ਆਹ ਲੋ ਜੀ, ਬਿਲਕੁਲ ਸਿੰਪਲ ਤਰੀਕਾ। ਤੁਸੀਂ ਜਿੰਨਾ ਜ਼ਿਆਦਾ ਦੁੱਧ ਕਾੜੋਗੇ ਨਾ, ਉਹਦੀ ਮਲਾਈ ਉਨੀ ਜ਼ਿਆਦਾ ਮੋਟੀ ਆਣੀ, ਤੇ ਭਲਾ ਮਲਾਈ ਥੋੜ੍ਹੀ ਹੋਵੇ ਪਰ ਉਹਦਾ ਮੱਖਣ ਬਹੁਤ ਜ਼ਿਆਦਾ ਨਿਕਲਦਾ ਏ। ਤੇ ਮੈਂ ਤੁਹਾਡੇ ਨਾਲ ਵੀਡੀਓ ਤਾਂ ਸ਼ੇਅਰ ਕਰਨ ਲੱਗੀ ਕਿਉਂਕਿ ਕਮੈਂਟ ਇੰਨੇ ਜ਼ਿਆਦਾ ਸੀਗੇ ਵੀ ਕਿਸ ਤਰ੍ਹਾਂ ਕੱਢਿਆ ਤੁਸੀਂ ਇੰਨਾ ਜ਼ਿਆਦਾ ਮੱਖਣ, ਸਾਨੂੰ ਜ਼ਰੂਰ ਦੱਸਿਓ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਹੀ ਲੈਂਦੀ ਹੈ ਵੀਡੀਓ। ਤੇ ਇੱਥੇ ਵੀਡੀਓ ਮੈਂ ਕਰ ਦਿੱਤੀ ਤੇਜ਼। ਆ ਦੇਖੋ ਜੀ ਤੁਹਾਡੇ ਸਾਹਮਣੇ, ਇੱਕ ਵਾਰੀ ਮੈਂ ਘਿਓ ਬਣਾ ਲਿਆ ਸੀਗਾ ਤੇ ਆ ਮੈਂ ਦੂਜੀ ਵਾਰ ਲੱਗੀ ਸੀ ਘਿਓ ਬਣਾਉਣ, ਤੇ ਮੈਂ ਕਿਹਾ ਚਲੋ ਇਹ ਵੀ ਵਾਲੀ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰ ਦਈਏ। ਤੇ ਜਿੰਨੀ ਜ਼ਿਆਦਾ ਤੁਸੀਂ ਮਲਾਈ ਨੂੰ ਨਾ ਦਹੀਂ ਨਾਲ ਪਾ ਕੇ ਰਿੜਕੋਗੇ ਨਾ, ਉਨਾ ਜ਼ਿਆਦਾ ਮੱਖਣ ਆਣਾ। ਇਹ ਗੱਲ ਹਮੇਸ਼ਾ ਯਾਦ ਰੱਖਿਓ। ਮਲਾਈ ਨੂੰ ਪਹਿਲਾਂ ਫਰਿੱਜ ਦੇ ਵਿੱਚ ਜ਼ਰੂਰ ਰੱਖਿਓ, ਬਾਅਦ ਵਿੱਚ ਗਰਮ ਪਾਣੀ ਲਗਾਉਣਾ ਹੈ। ਤੇ ਅੱਜ ਜਿੰਨਾ ਤੁਸੀਂ ਦੇਖ ਸਕਦੇ ਆ ਪਾਣੀ ਵਗੈਰਾ ਹੀ ਹੈ। ਅੱਧਾ ਕਿਲੋ ਜਿਹੜਾ ਆਪਾਂ ਮਤਲਬ ਦਹੀਂ ਸੀਗਾ, ਉਹਦੇ ਵਿੱਚ ਦੇਖੋ ਜੀ 2 ਕਿਲੋ ਮੱਖਣ ਕੱਢ ਕੇ ਤੁਹਾਨੂੰ ਦੱਸ ਹੀ ਦਿੱਤਾ ਹੈ ਨਾ ਮਲਾਈ ਦੇ ਨਾਲ। ਤੇ ਮੈਂ ਕਿਹਾ ਇੱਧਰ ਚੱਕ ਕੇ ਵੀ ਤੁਹਾਨੂੰ ਦੱਸ ਦੇਵਾਂ, ਆਪਣੇ ਡੇਢ ਡੋਂਗੇ ਭਰ ਗਏ ਸੀਗੇ। ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਨਾ, ਤੇ ਚੈਨਲ ਵੀ ਵਧੀਆ ਲੱਗਦਾ ਏ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ।